ਲਾਹੌਰ ਦੀ ਕੋਟ ਲਖਪਤ ਜੇਲ੍ਹ 'ਚ ਦਮ ਤੋੜ ਚੁੱਕੇ ਭਾਰਤੀ ਨਾਗਰਿਕ ਕਿਰਪਾਲ ਸਿੰਘ ਦੀ ਮੌਤ ਤੇ ਅੰਮ੍ਰਿਤਸਰ ਵਿਖੇ ਸਰਬਜੀਤ ਦੀ ਭੈਣ ਦਲਬੀਰ ਕੌਰ ਦਾ ਬਿਆਨ ਆਇਆ ਹੈ। ਦਲਬੀਰ ਕੌਰ ਦਾ ਕਹਿਣਾ ਹੈ ਕਿ ਕਿਰਪਾਲ ਸਰਬਜੀਤ ਦੇ ਸਾਰੇ ਰਾਜ਼ ਜਾਣਦਾ ਸੀ, ਜਿਸ ਕਾਰਨ ਉਸ ਦੀ ਹੱਤਿਆ ਕੀਤੀ ਗਈ। ਇਸ ਦੇ ਨਾਲ ਹੀ ਉਸਨੇ ਕਿਰਪਾਲ ਸਿੰਘ ਦਾ ਪੋਸਟਮਾਰਟਮ ਦੁਬਾਰਾ ਕਰਵਾਉਣ ਦੀ ਮੰਗ ਕੀਤੀ ਹੈ।
ਉਸ ਦੀ ਹੱਤਿਆ ਕੀਤੀ ਗਈ ਹੈ ਔਰ ਕਿਉਂਕਿ ਅ, ਸਰਬਜੀਤ ਦੀ ਅ, ਹੱਤਿਆ ਦਾ ਉਹ ਰਾਜ਼ਦਾਰ ਸੀ, ਉਹਨੂੰ ਸਾਰਾ ਕੁਝ ਪਤਾ ਸੀਗਾ। ਅ, ਜਦੋਂ ਕਾਤਲਾਂ ਨੇ ਉਸ ਦਾ ਅ, ਉਸ ਤੇ ਹਮਲਾ ਕੀਤਾ, ਉਸ ਤੋਂ ਪਹਿਲਾਂ ਉਹ ਕਿਰਪਾਲ ਦੀ ਕੋਠੜੀ ਚ ਆਏ ਨੇ। ਉੱਥੇ ਹੀ ਉਹਨਾਂ ਨੇ ਆਣ ਕੇ ਅ, ਚਾਹ ਦੇ ਵਿੱਚ ਜਿਹੜਾ ਉਹ ਪੋਇਜ਼ਨ ਮਿਲਾਇਆ ਔਰ ਉਸ ਤੋਂ ਹੱਤਿਆ ਤੋਂ ਬਾਅਦ ਵੀ ਉਹ ਉਹਦੀ ਕੋਠੜੀ 'ਚ ਹੀ ਆਏ। ਉਹਨਾਂ ਚਿਕਨ ਖਾਧਾ, ਸ਼ਰਾਬਾਂ ਪੀਤੀਆਂ, ਉੱਥੇ ਭੰਗੜੇ ਗਿੱਧੇ ਪਾਏ ਆ। ਇਸ ਲਈ ਉਹਦਾ ਰਾਜ਼ਦਾਰ ਸੀ। ਇਹਨਾਂ ਨੂੰ ਡਰ ਸੀਗਾ ਕਿ ਅ, ਰਿਹਾ ਹੋਣ ਤੋਂ ਬਾਅਦ ਕਿਰਪਾਲ ਜਾ ਕੇ ਸਾਡੇ ਸਾਰੇ ਪੋਲ ਖਾਤੇ ਨਾ ਖੋਲ੍ਹ ਦੇਵੇ। ਇਸ ਕਰਕੇ ਉਹਨਾਂ ਨੇ ਉਹਦੀ ਅਲੱਗ ਤਰੀਕੇ ਦੇ ਨਾਲ ਹੱਤਿਆ ਕੀਤੀ ਹੈ, ਜਿਹੜਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਅ, ਜਿਹੜਾ ਅ, ਕਿਰਪਾਲ ਦਾ ਅਸੀਂ ਰਾਜ਼ ਨਾ ਜਾਣ ਸਕੀਏ। ਲੇਕਿਨ ਮੇਰੀ ਅਪੀਲ ਹੈ ਕਿ ਇਸ ਦਾ ਪੋਸਟਮਾਰਟਮ ਇੱਥੇ ਦੁਬਾਰਾ ਕੀਤਾ ਜਾਵੇ।
ਇੱਥੇ ਦੱਸ ਦਈਏ ਕਿ ਕਿਰਪਾਲ ਸਿੰਘ ਨੂੰ ਮਰਨ ਤੋਂ ਮਗਰੋਂ ਵਤਨ ਦੀ ਮਿੱਟੀ ਨਸੀਬ ਹੋਵੇਗੀ। ਪਾਕਿਸਤਾਨ ਵੱਲੋਂ ਕਿਰਪਾਲ ਸਿੰਘ ਦੀ ਲਾਸ਼ ਮੰਗਲਵਾਰ ਨੂੰ ਭਾਰਤ ਸੌਂਪੀ ਜਾਵੇਗੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।
ਸ਼ਰਨਜੀਤ।
ਮਲਕੀਤ।
ਸੁਨੀਤਾ।
ਚਰਨਦਾਸ।
ਕਨ੍ਹਈਆ ਕੁਮਾਰ।
ਮੇਰਾ ਨਾਮ ਹਸੀਨ ਬਾਨੋ ਹੈ।
ਸੰਜੇ ਸਿੰਧੂ।
ਭੁਪਿੰਦਰ ਸਿੰਘ ਥਿੰਦ।
ਦਲੀਪ ਸਿੰਘ ਰਾਣਾ।
कौन है ये लोग, जानने के लिए लाइक कीजिए पंजाब केसरी स्टूडियोज का फेसबुक पेज। देखें दुनिया अलग नजरिए से।